Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru.
Satnam Waheguru, Satnam Waheguru.
Waheguru, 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 Waheguru.
Waheguru, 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 Waheguru.
Waheguru, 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 Waheguru.
Waheguru, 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 Waheguru.
Satnam Waheguru, Satnam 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 Waheguru.
Giani Kuldeep Singh Satnam Waheguru, Satnam Waheguru.
Waheguru, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਪਾਤਸ਼ਾਹ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਹਾਜ਼ਰੀਆਂ ਲਾਉਣ ਵਾਸਤੇ ਪਹੁੰਚੇ ਨੇ ਗੁਰਦੇਵ ਚਰਨਾਂ ਵਾਲੇ।
ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਚੱਲੀ ਪੀੜ੍ਹੀ ਸੋਢੀਆਂ ਰੂਪ ਦਿਖਾਵਣ ਵਾਰੋ ਵਾਰੀ। ਦਲ ਭੰਜਨ ਗੁਰ ਸੂਰਮਾ ਵੱਡ ਯੋਧਾ ਬਹੁ ਪਰਉਪਕਾਰੀ। ਛੇਵੇਂ ਗੁਰੂ ਨਾਨਕ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਅੱਜ ਜੋਤੀ ਜੋਤ ਸਮਾਉਣ ਦਾ ਦਿਹਾੜਾ ਹੈ। ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਕੌਮ ਦੇ ਅੰਦਰ ਨਵਾਂ ਜੋਸ਼ ਭਰਨ ਦੇ ਲਈ ਮੀਰੀ ਪੀਰੀ ਦੀਆਂ ਜਿੱਥੇ ਦੋ ਕਿਰਪਾਨਾਂ ਧਾਰਨ ਕੀਤੀਆਂ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਅੱਜ ਵੀ ਮਜਲੂਮਾਂ ਵਾਸਤੇ, ਨਿਮਾਣਿਆਂ ਵਾਸਤੇ, ਨਿਤਾਣਿਆਂ ਵਾਸਤੇ, ਹਰੇਕ ਦੇ ਵਾਸਤੇ ਇੱਕ ਆਸਰਾ ਵਾ, ਇੱਕ ਓਟ ਆ। ਅੱਜ ਦੁਨੀਆ ਭਰ ਦੇ ਵਿੱਚ ਰਹਿਣ ਵਾਲੇ ਸਾਰੇ ਸੰਸਾਰ ਸੱਚੇ ਪਾਤਸ਼ਾਹ ਜੀ ਦੇ ਇਸ ਪਾਵਨ ਤਖਤ ਸਾਹਿਬ ਨੂੰ ਜਿੱਥੇ ਨਤਮਸਤਕ ਹੁੰਦੇ ਨੇ, ਉੱਥੇ ਦੁਨੀਆ ਭਰ ਦੇ ਵਿੱਚ ਵੱਸਦੇ ਸਿੱਖ ਜਿਹੜੇ ਨੇ ਉਹ ਹਮੇਸ਼ਾ ਹੀ ਆਪਣੀ ਹਰ ਗੱਲ ਦੇ ਲਈ ਸੱਚੇ ਤਖਤ ਦੇ ਅੱਗੇ ਝੁਕਦੇ ਨੇ, ਸਿਜਦੇ ਕਰਦੇ ਨੇ। ਅੱਜ ਜਦੋਂ ਸੱਚੇ ਪਾਤਸ਼ਾਹ ਜੀ ਦਾ ਜੋਤੀ ਜੋਤ ਸਮਾਵਣ ਦਾ ਦਿਹਾੜਾ ਹੈ, ਤਾਂ ਸਾਨੂੰ ਸਾਰਿਆਂ ਨੂੰ ਇਹ ਪ੍ਰਣ ਕਰਨਾ ਚਾਹੀਦਾ ਹੈ ਕਿ ਅਸੀਂ ਸੱਚੇ ਪਾਤਸ਼ਾਹ ਜੀ ਦੇ ਜੋ ਦਿੱਤੇ ਹੋਏ ਸਿਧਾਂਤ ਨੇ, ਜਿਹੜੇ ਸਿੱਖਿਆ ਨੇ, ਉਹਦੇ 'ਤੇ ਅਮਲ ਕਰਨਾ ਹੈ। ਖਾਸ ਕਰਕੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਜਦੋਂ ਉਹ ਗੁਰਤਾ ਗੱਦੀ 'ਤੇ ਬੈਠੇ ਨੇ ਔਰ ਉਹਦੇ ਤੋਂ ਬਾਅਦ ਜਿੱਥੇ ਆਪ ਉਹਨਾਂ ਨੇ ਦੋ ਕਿਰਪਾਨਾਂ ਧਾਰਨ ਕੀਤੀਆਂ, ਉੱਥੇ ਉਹਨਾਂ ਨੇ ਹਰੇਕ ਸਿੱਖ ਦੇ ਲਈ ਇਹ ਲਾਜ਼ਮੀ ਕੀਤਾ ਸੀ ਵੀ ਜਦੋਂ ਮੇਰੇ ਤੁਸੀਂ ਦਰਸ਼ਨਾਂ ਨੂੰ ਆਉਣਾ ਤਾਂ ਉਸ ਵੇਲੇ ਤੁਸੀਂ ਤਿਆਰ ਬਰ ਤਿਆਰ ਹੋਣਾ ਹੈ। ਅੱਜ ਸਮੇਂ ਦੀ ਲੋੜ ਵੀ ਹੈ ਵੀ ਸੱਚੇ ਪਾਤਸ਼ਾਹ ਜੀ ਨੇ ਜਿੱਥੇ ਸਾਨੂੰ ਬਾਣੀ ਦਿੱਤੀ, ਉੱਥੇ ਬਾਣਾ ਦਿੱਤਾ। ਇਸ ਕਰਕੇ ਆਪਾਂ ਤਿਆਰ ਬਰ ਤਿਆਰ ਹੋਈਏ, ਗੁਰੂ ਪਾਤਸ਼ਾਹ ਦੇ ਉਪਦੇਸ਼ਾਂ 'ਤੇ ਚੱਲੀਏ, ਸਿੱਖਿਆਵਾਂ 'ਤੇ ਚੱਲੀਏ। ਇਹ ਮੀਰੀ ਪੀਰੀ ਦੇ ਮਾਲਕ ਹੀ ਨੇ ਜਿਨ੍ਹਾਂ ਨੇ ਸਮਾਜ ਦੇ ਅੰਦਰ ਸਾਰਿਆਂ ਨੂੰ ਇੱਕ ਨਿਗਾਹ ਦੇ ਨਾਲ ਦੇਖਣ ਦਾ ਉਪਦੇਸ਼ ਦਿੰਦਿਆਂ ਸ਼੍ਰੀ ਹਰਗੋਬਿੰਦਪੁਰੇ ਇੱਕ ਉੱਥੋਂ ਦੇ ਗਰੀਬ ਮੁਸਲਮਾਨਾਂ ਦੀ ਬੇਨਤੀ 'ਤੇ ਮਸਜਿਦ ਵੀ ਜਿਹੜੀ ਤਾਮੀਰ ਕਰਵਾਈ ਸੀ। ਐਸੇ ਸਾਡੇ ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਜਿਹੜੇ ਹਮੇਸ਼ਾ ਹੀ ਹਰੇਕ ਨੂੰ ਗਲੇ ਲਾਉਂਦੇ ਨੇ ਤੇ ਦਰੋਂ ਘਰੋਂ ਉਹ ਉਪਦੇਸ਼ ਦਿੰਦੇ ਨੇ ਜਿਹਨੂੰ ਮੰਨ ਕੇ, ਜਿਹਨੂੰ ਸੁਣ ਕੇ ਸਾਰਿਆਂ ਦਾ ਉਧਾਰ ਹੁੰਦਾ। ਪਾਤਸ਼ਾਹ ਕਿਰਪਾ ਕਰਨ, ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਗੁਰੂ ਦੇ ਉਪਦੇਸ਼ ਵਸਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।